ਪਹਿਲਾਂ ਸਭ ਤੋਂ ਪਹਿਲਾਂ ਜਦ ਅਸੀਂ ਐਸਪੀ ਆਫਿਸ ਵਿੱਚ ਅਸੀਂ ਕੰਪਲੇਂਟ ਪਾਈ ਹੈ, ਕਿਉਂਕਿ ਸਭ ਤੋਂ ਪਹਿਲਾਂ ਕੁੱਟਮਾਰ ਹੋਈ ਸੀ, ਇਹਨਾਂ ਨੂੰ ਪਤਾ ਸੀਗਾ ਕਿ ਹੁਣ ਮੈਨੂੰ ਮਾਰਦੇ ਆ, ਇਹਨੇ ਭੱਜ ਜਾਣਾ, ਚਲੇ ਜਾਣਾ ਇਹਨਾਂ ਨੇ। ਅਸੀਂ ਉਸ ਤੋਂ ਬਾਅਦ ਰਿਜ਼ਾਈਨ ਪਾਇਆ। ਰਿਜ਼ਾਈਨ ਤੋਂ ਬਾਅਦ ਅਸੀਂ ਨੋਟਿਸ ਵੀ ਭੇਜਿਆ, ਕਿਉਂਕਿ ਸਾਨੂੰ ਪਤਾ ਸੀ ਕਿ ਜਿਹੜੇ ਵੀ ਜਾਂਦੇ ਆ ਉਹਨਾਂ ਦੇ ਉੱਤੇ ਇਹ ਪਰਚੇ ਲਾਉਂਦੇ ਆ, ਉਹਨਾਂ ਦੇ ਉੱਪਰ ਜਾਂ ਤਾਂ ਚੋਰੀ ਦਾ ਇਲਜ਼ਾਮ ਲਗਾਉਂਦਾ ਹੈ ਜਾਂ ਫਿਰ ਲਗਾਉਂਦੇ ਆ ਕਿ ਇਹਨਾਂ ਜੇ ਸਾਡੇ ਪਾਸਟਰਸ ਨੇ ਉਹਨਾਂ ਦੇ ਉੱਤੇ ਛੇੜਖਾਨੀ ਦਾ। ਤੇ ਉਸ ਤੋਂ ਬਾਅਦ ਜਦ ਅਸੀਂ ਐਸਐਸਪੀ ਆਫਿਸ ਵਿੱਚ ਅਸੀਂ ਆਪਣੀ ਕੰਪਲੇਂਟ ਪਾਈ ਹੈ, ਉਹ ਤੋਂ ਬਾਅਦ ਇਹਨਾਂ ਨੇ ਸਾਡੇ ਉੱਪਰ ਜਿਹੜੀ ਅਸੀਂ ਸਭ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਉੱਪਰ ਕੰਪਲੇਂਟ ਪਾਈ ਹੈ ਕਿ ਸਾਡਾ ਪਰਸਨਲ ਡਾਟਾ ਚੋਰੀ ਕਰਕੇ ਭੱਜਿਆ, ਪਰਸਨਲ ਡਾਟਾ। ਤੇ ਉਸ ਤੋਂ ਬਾਅਦ ਲਾਈਵ ਵਿੱਚ ਬੋਲਿਆ ਗਿਆ ਕਿ ਇਹ ਸਾਡੇ ਪਰਸਨਲ ਡਾਟਾ ਲੈ ਕੇ ਚਲੇ ਗਏ ਨੇ ਸਾਰੇ ਪਾਸਟਰ, ਇਹਨਾਂ ਨੇ ਪਲੈਨਿੰਗ ਕੀਤੀ ਹੈ, ਹੁਣ ਇਹ ਲੋਕਾਂ ਤੋਂ ਪੈਸੇ ਮੰਗ ਰਹੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਦੱਸਿਆ ਤਾਂ ਜਾਵੇ ਅਸੀਂ ਕਿਸ ਪਰਸਨ ਨੂੰ, ਅਸੀਂ ਇੱਕ ਵੀ ਇਹਨਾਂ ਦੇ ਜੋ ਵੀ ਚਰਚ ਦਾ ਡਾਟਾ ਸੀਗਾ, ਕੋਈ ਵੀ ਇੱਕ ਸਿੰਗਲ ਬਲੀਵਰ ਨੂੰ ਵੀ ਅਸੀਂ ਕਦੀ ਕਾਲ ਨਹੀਂ ਕੀਤਾ ਕਿ ਤੁਸੀਂ ਸਾਡੀ ਹੈਲਪ ਕਰੋ, ਸਾਨੂੰ ਪੈਸਾ ਦਿਓ। ਕੋਈ ਤਾਂ ਬੰਦੇ ਨੇ ਸਾਨੂੰ ਦਿੱਤਾ ਹੋਣਾ ਕੁਛ ਤਾਂ, ਇਹਨਾਂ ਦੇ ਕੋਲ ਸਬੂਤ, ਕੋਈ ਐਵੀਡੈਂਸ ਤਾਂ ਹੋਣਾ। ਤੇ ਇੱਕ ਕਰੋੜ ਮੈਨੂੰ ਮੈਨੂੰ ਜੇ ਮੈਂ ਇੱਕ ਕਰੋੜ ਲੈ ਕੇ ਭੱਜੂੰਗੀ, ਐਡੇ ਐਡੇ ਜਗ੍ਹਾ ਕੈਮਰੇ ਲੱਗੇ ਹੋਏ, ਗੇਟ ਤੇ ਵੀ ਕੈਮਰੇ ਲੱਗੇ ਹੋਏ, ਹਰ ਜਗ੍ਹਾ ਕੈਮਰਾ ਹੈ, ਤੇ ਕਿਥੇ ਤਾਂ ਕੋਈ ਸਬੂਤ ਹੋਊਗਾ। ਡੇਢ ਤੁਹਾਨੂੰ ਵੀ ਪਤਾ ਕਿ ਡੇਢ ਕਰੋੜ ਚੱਕਣਾ ਇੱਕ ਲੇਡੀ ਦੇ ਲਈ ਕਿੰਨਾ ਜ਼ਿਆਦਾ ਮੁਸ਼ਕਿਲ ਹੈ, ਨਾ ਮੈਂ ਬੈਗ ਵਿੱਚ ਪਾ ਕੇ ਜਾਊਂਗੀ। ਔਰ ਉਸ ਤੋਂ ਬਾਅਦ ਜਦ ਇਹ ਫੁਟੇਜ ਆਈ, ਸਭ ਕੁਝ ਆਇਆ, ਤੇ ਇਹਨਾਂ ਨੇ ਹੁਣ ਜਿਹੜੀ ਲੇਟੈਸਟ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਬੋਲਿਆ ਗਿਆ ਹੈ ਕਿ ਇਹ ਚੋਰੀ ਕਰਦੀ ਫੜੀ ਗਈ ਤੇ ਅਸੀਂ ਇਹਨਾਂ ਨੂੰ ਕੱਢਿਆ ਹੈ, ਇਹ ਗਏ ਨਹੀਂ ਹੈਗੇ। ਦੂਸਰਾ ਸਟੇਟਮੈਂਟ। ਔਰ ਥਰਡ, ਹੁਣ ਇਹਨਾਂ ਦੀ ਵਾਈਫ ਆਈ ਹੈ, ਜਿਹੜੇ ਕਿ ਕਦੀ ਚਰਚ ਵੀ ਨਹੀਂ ਵੜਦੇ ਹੈਗੇ, ਕਦੀ ਸਾਨੂੰ ਮਿਲਦੇ ਵੀ ਨਹੀਂ ਹੈਗੇ, ਤੇ ਹੁਣ ਉਹ ਆਏ ਅੱਗੇ ਔਰ ਉਹ ਕਹਿ ਰਿਹਾ ਕਿ ਸਾਡਾ ਸੋਨਾ ਲੈ ਕੇ ਭੱਜ ਗਈ ਹੈ। ਤੇ ਕਿੰਨਾ ਕੋਈ ਇਹਨਾਂ ਦੇ ਇੱਕ ਵੀ ਬਿਆਨ ਦੂਜੇ ਬਿਆਨ ਨਾਲ ਮੈਚ ਹੀ ਨਹੀਂ ਕਰਦਾ। ਹਰ ਇੱਕ ਕੰਪਲੇਂਟ ਸੇਮ ਕੰਪਲੇਂਟ ਆ, ਹਰ ਇੱਕ ਜਿਹੜਾ ਵੀ ਉਰੇ ਤੋਂ ਜਾਂਦਾ ਹੈ ਸੇਮ ਸੇਮ ਕੰਪਲੇਂਟ ਇਹ ਬਾਰ-ਬਾਰ ਰਿਪੀਟ ਕੀਤੀ ਜਾਂਦੀ ਹੈ।
ਤੁਸੀਂ ਦਾਅਵਾ ਕਰਦੇ ਹੋ, ਤੁਸੀਂ ਵੀ ਉਸ ਵੀਡੀਓ 'ਚ ਹੋ, ਮੇਲ ਵੀ ਉਸ ਵੀਡੀਓ 'ਚ ਹੈ ਜਿਹਦੇ 'ਚ ਥੱਪੜ ਪੈ ਰਿਹਾ। ਮੇਲ ਵਾਲਾ ਪਬਲਿਕਲੀ ਆ ਕੇ ਕਹਿ ਗਿਆ ਕਿ ਮੇਰੀ ਕੁਟਾਈ ਨਹੀਂ ਹੋਈ, ਮੇਰੇ ਛਿੱਤਰ ਨਹੀਂ ਮਾਰੇ।
ਹਾਂਜੀ
ਤੁਸੀਂ ਕਹਿ ਰਹੇ ਹੋ ਬੱਚੇ ਹੈ।
ਹਾਂਜੀ ਹਾਂਜੀ
ਉਹ ਕਹਿ ਚੁੱਕਾ ਪਬਲਿਕਲੀ ਸਾਡੀ ਕੁਟਾਈ ਨਹੀਂ ਹੋਈ।
ਹਾਂਜੀ, ਉਹ ਦੇਖੋ, ਉਹ ਕਹਿ ਰਿਹਾ ਹੈ, ਤੁਸੀਂ ਇਸ ਵੀਡੀਓ ਦੀ ਜਾਂਚ ਕਰ ਸਕਦੇ ਹੋ, ਤੇ ਇਸ ਵੀਡੀਓ ਵਿੱਚ ਉਹ ਮੁੰਡਾ ਹੈ, ਉਹਦੇ ਥੱਪੜ ਵੱਜ ਰਹੇ। ਤੇ ਹੁਣ ਅਸੀਂ ਇੱਕ ਨੈਕਸਟ ਵੀਡੀਓ ਵੀ ਦੇ ਸਕਦੇ ਹਾਂ, ਜਿਹੜਾ ਉਹ ਦੂਸਰੇ ਰੂਮ 'ਚ ਜਾ ਕੇ ਰੋ ਰਿਹਾ ਸੀਗਾ, ਆਪਣਾ ਸਿਰ ਫੜ ਕੇ ਰੋ ਰਿਹਾ ਸੀਗਾ ਕਿ ਮੇਰਾ ਸਿਰ ਇੰਨਾ ਜ਼ਿਆਦਾ ਪੇਨ ਹੋ ਰਿਹਾ ਵੀ ਇੰਨੀ ਬੁਰੀ ਤਰ੍ਹਾਂ ਮੈਨੂੰ ਮਾਰਿਆ ਗਿਆ ਹੈ। ਤੇ ਉਹ ਬੱਚਾ ਕਹਿ ਰਿਹਾ ਕਿ ਉਧਰ ਦੂਜਾ ਬੱਚਾ ਵੀ ਜਿਹੜਾ ਬੈਠਾ ਸੀਗਾ, ਉਹ ਕਹਿ ਰਿਹਾ ਅਸੀਂ ਉੱਥੇ ਹੈ ਹੀ ਨਹੀਂ ਸੀ। ਤੇ ਉਹ ਵੀਡੀਓ ਦੀ ਜਾਂਚ 'ਚ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਉਹ ਬੱਚਾ ਝੂਠ ਬੋਲ ਰਿਹਾ ਕਿਸੇ ਪ੍ਰੈਸ਼ਰ 'ਚ, ਕਿਉਂਕਿ ਅਸੀਂ ਹੁਣ ਉੱਥੇ ਹੈ ਨਹੀਂ, ਅਸੀਂ ਉਹਨਾਂ ਦੇ ਕੰਟੈਕਟ ਵਿੱਚ ਨਹੀਂ ਹੈ, ਸਾਨੂੰ ਨਹੀਂ ਪਤਾ ਕਿ ਉਹਨਾਂ ਬੱਚਿਆਂ ਦੀ ਕੀ ਮਜਬੂਰੀ, ਕੀ ਦਬਾਅ ਹੈ ਉਹਨਾਂ ਤੇ। ਹਾਂਜੀ
ਮਾਰਨ ਦੀ ਵਜ੍ਹਾ ਕੀ ਸੀ?
ਨਹੀਂ ਹੁਣ ਨਹੀਂ ਹੁਣ ਇੱਕ ਸਵਾਲ ਹੈ, ਚਲੋ ਇਹ ਤਾਂ ਚੀਜ਼ਾਂ ਹੋ ਚੁੱਕੀਆਂ, ਹੁਣ ਕੱਲ ਜਿਹੜਾ ਡਿਸੀਜਨ ਆਉਣ ਵਾਲਾ ਹੈ, ਤੁਹਾਨੂੰ ਕੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਬੰਦੇ ਇਕੱਠੇ ਕਰ ਰਹੇ ਆ, ਤੁਹਾਡੇ ਕੋਲ ਪੁਖਤਾ ਸਬੂਤ ਹੈਗੇ ਕੋਈ ਕਿ ਇਸ ਤਰ੍ਹਾਂ ਦੀ ਕੱਲ ਚੀਜ਼ਾਂ ਹੋਣ ਵਾਲੀ ਹੈ ਤੇ ਤੁਹਾਡੀ ਜਾਨ ਨੂੰ ਖਤਰਾ ਆ, ਤੁਹਾਨੂੰ ਕੋਈ ਥ੍ਰੈਟ ਆ ਰਹੀ ਹੈ ਜਾਂ ਕਿਸ ਤਰ੍ਹਾਂ ਦਾ ਕੱਲ ਉੱਤੇ ਮਾਹੌਲ ਹੋਣ ਵਾਲਾ ਹੈ?
ਹਾਂਜੀ।
ਦੇਖੋ ਜੀ, ਸਾਡੀ ਰੈਕੀ ਹੋ ਰਹੀ ਹੈ ਜੀ। ਘਰ ਵੱਲ ਜਾ ਰਹੇ ਨੇ ਦੋ ਚਾਰ ਬੰਦੇ ਅਣਪਛਾਤੇ, ਰੈਕੀ ਕਰ ਰਹੇ ਨੇ ਕਿ ਤੁਸੀਂ ਉੱਥੇ ਨਾ ਪਹੁੰਚੋ ਕੱਲ, ਨਾ ਕਰੋ ਕਰੋ। ਜਿਹੜਾ ਇਹਨਾਂ ਦੇ ਸੂਤਰਾਂ ਮੁਤਾਬਿਕ ਇਹ ਇਹਨਾਂ ਦੇ ਉੱਥੋਂ ਹੀ ਪਤਾ ਲੱਗਿਆ ਸਾਨੂੰ, ਕਿਹੜਾ ਜੀ ਆਪਣੇ ਆਪ ਪਤਾ ਲੱਗਿਆ ਕਿਸੇ ਗੱਲ ਦਾ। ਇਹਨਾਂ ਦੇ ਉੱਥੋਂ ਹੀ ਚਰਚ 'ਚ ਪਤਾ ਲੱਗ ਰਿਹਾ ਵੀ ਤੁਹਾਡੇ ਨਾਲ ਆਹ ਹੋਣੇ ਵਾਲਾ ਕੱਲ, ਕੀ ਤੁਹਾਡੀ ਜਾਨ ਨੂੰ ਖਤਰਾ ਹੈ ਕਿ ਤੁਹਾਨੂੰ ਮਾਰਿਆ ਜਾਣਾ।
ਕੀ ਹੋਣ ਵਾਲਾ?
ਦੋ ਦੋ ਲੱਖ ਰੁਪਇਆ ਲੈ ਕੇ ਸ਼ੂਟਰ ਬੁਲਾ ਰੱਖੇ ਮਾਰਨ ਵਾਸਤੇ, ਤੋਂ ਉੱਪਰ ਕੀ ਕਹਿ ਦਈਏ ਜੀ। ਦੋ ਦੋ ਲੱਖ ਰੁਪਏ ਲੈ ਕੇ ਬਾਹਰ ਦੇ ਅਦਰ ਸਟੇਟ ਦੇ ਸਾਰੇ ਬੰਦੇ ਬੁਲਾ ਰੱਖੇ ਨੇ ਜਿਹੜੇ ਕਿ ਇਹਨਾਂ ਨੂੰ ਮਾਰਿਆ ਜਾਵੇ ਇਹਨਾਂ ਨੂੰ।
ਤੇ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ ਕਿ ਕੱਲ ਜਿਹੜਾ ਡਿਸੀਜਨ ਆਉਣ ਵਾਲਾ ਉਹਦੇ ਉਹਦੇ ਵਿੱਚ ਕਿ ਸਾਨੂੰ ਕੋਈ
ਪੁਲਿਸ ਨੂੰ ਆਲਰੇਡੀ ਅਸੀਂ ਕੰਪਲੇਂਟ ਦੇ ਚੁੱਕੇ ਹਾਂ ਜੀ ਵੀ ਸਾਡੀ ਖਤਰਾ ਹੈ ਸਾਨੂੰ। ਅਸੀਂ ਕੱਲ ਫਿਰ ਵੀ ਰੋਸ ਪ੍ਰਦਰਸ਼ਨ ਕਰਾਂਗੇ ਕਿ ਇਹਨੂੰ ਉੱਥੇ ਜਦੋਂ ਆਵੇ ਅਸੀਂ ਘਿਰਾਓ ਜ਼ਰੂਰ ਕਰਾਂਗੇ ਇਹਨਾਂ ਦਾ, ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਇਹ ਨਹੀਂ ਕਹਿੰਦੇ ਕਿ ਅਸੀਂ ਡਰਨ ਵਾਲੇ ਹਾਂ ਕਿ ਇਹਨੂੰ ਅਰੈਸਟ ਕੀਤੀ ਜਾਵੇ। ਕਪੂਰਥਲਾ ਪੁਲਿਸ ਨੂੰ ਅਸੀਂ ਅਪੀਲ ਕੀਤੀ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ, ਮੋਹਾਲੀ ਪ੍ਰਸ਼ਾਸਨ ਨੂੰ ਵੀ ਕੀਤੀ ਇਹਨੂੰ ਅਰੈਸਟ ਕੀਤਾ ਜਾਵੇ ਕਿ ਇਹ ਕਿੱਡਾ ਕੁ ਵੱਡਾ ਡਾਊਨ ਜਿਹੜਾ ਅਰੈਸਟ ਨਹੀਂ ਕੀਤਾ ਜਾਂਦਾ, ਕਿੱਡੇ ਕੁ ਵੱਡੇ ਇਹਦੇ ਕਾਰੋਬਾਰ ਨੇ।
ਉਹ ਜਿਹੜਾ ਇਲਜ਼ਾਮ ਲਾ ਰਹੇ ਕਿ ਡਿਸੀਜਨ ਤੋਂ ਪਹਿਲਾਂ
कल कहाँ पे आप रोष प्रदर्शन करेंगे और कितने लोग करेंगे?
ਮੋਹਾਲੀ ਐਸਐਸਪੀ ਦਫ਼ਤਰ ਕਰਾਂਗੇ ਜੀ, ਜਦੋਂ ਕੋਰਟ ਡੇਟ ਆਏਗਾ, ਸੈਸ਼ਨ ਕੋਰਟ ਚ ਆਏਗਾ, ਉਹਦੇ ਸਾਹਮਣੇ ਚਾਰ ਨੰਬਰ ਗੇਟ ਤੇ ਕਰਾਂਗੇ। ਚਾਰ ਨੰਬਰ ਤੋਂ ਇਹਦੀ ਗੇਟ ਤੋਂ ਐਂਟਰੀ ਹੁੰਦੀ, ਜਿੱਦਾਂ ਵੀਆਈਪੀ ਕੋਈ ਆਉਂਦਾ ਨਾ ਉਵੇਂ ਐਂਟਰੀ ਹੁੰਦੀ, ਸਾਡਾ ਸੀਐਮ ਭਗਵੰਤ ਮਾਨ ਉਵੇਂ ਐਂਟਰੀ ਐਂਟਰੀ ਹੁੰਦੀ ਹੈ। ਦੋ ਚਾਰ ਗੱਡੀਆਂ ਦੇ ਅੱਗੇ ਲੱਗੀਆਂ ਹੁੰਦੀਆਂ, ਬਾਕੀ ਪਿੱਛੇ ਹੁੰਦੀਆਂ ਨੇ, ਕਾਫੀ ਕਾਫਲਾ ਹੁੰਦਾ।
ਭਾਜੀ, ਇਹ ਇਲਜ਼ਾਮ ਲਾ ਰਹੇ ਨੇ ਕਿ ਹੁਣ ਹੀ ਕਿਉਂ ਯਾਦ ਆਈ ਤੁਹਾਨੂੰ ਕਿ ਹੁਣ ਡਿਸੀਜਨ ਤੇ ਹੈ, ਇਸ ਕਰਕੇ ਸਾਜ਼ਿਸ਼ ਦੇ ਤਹਿਤ ਅ, ਜਿਹੜਾ ਇਹ ਪੂਰਾ ਗੈਂਗ ਹੈ ਜਿਹੜਾ ਉਹ ਇਲਜ਼ਾਮ ਲਾ ਰਹੇ। ਠੀਕ ਹੈ ਨਾ?
ਦੇਖੋ, ਕੋਈ ਸਾਜ਼ਿਸ਼ ਨਹੀਂ ਹੈਗੀ ਸਾਡੀ, ਕੋਈ ਸਾਜ਼ਿਸ਼ ਵਾਲਾ ਕੋਈ ਉਹ ਨਹੀਂ ਹੈਗਾ। ਸਾਡਾ ਇਹ ਹੈ ਕਿ ਸਾਹਮਣੇ ਆ ਕੇ ਪੁਲਿਸ ਕਿਉਂ ਨਹੀਂ ਫੜਦੀ ਇਹਨੂੰ? ਸਾਡਾ ਤਾਂ ਕਹਿਣ ਦਾ ਮਤਲਬ ਅਸੀਂ ਘਿਰਾਓ ਇਸ ਕਰਕੇ ਕਰਦੇ ਪਏ ਆ ਕਿ ਇਹਨੂੰ ਅਰੈਸਟ ਕੀਤਾ ਜਾਵੇ। ਪੁਲਿਸ ਨੂੰ ਯਾਦ ਉਸ ਦਿਨ ਥੋੜੇ ਦਿਨ ਪਹਿਲਾਂ ਜਦੋਂ ਅਠਾਰਾਂ ਚੌਵੀ ਤਰੀਕ ਸੀਗੀ, ਚੌਵੀ ਤਰੀਕ ਨੂੰ ਕਮਿਸ਼ਨ ਮਹਿਲਾ ਕਮਿਸ਼ਨ ਨੂੰ ਕਾਲ ਕੀਤਾ, ਉਹ ਕਹਿੰਦੇ ਅਸੀਂ ਕਰਦੇ ਪਏ ਆ ਵੀ ਤੁਸੀਂ ਥੋੜਾ ਸਬਰ ਕਰੋ। ਕਿੰਨਾ ਕੁ ਸਬਰ ਕਰੀਏ? ਉਹ ਐਫ ਆਈ ਏ ਨੰਬਰ ਫਰਵਰੀ ਮਹੀਨੇ ਦੀ ਹੋਈ ਹੈ ਕਿ ਬੰਦਾ ਅਰੈਸਟ ਨਹੀਂ ਕੀਤਾ। ਕਿੱਡੀ ਕੁ ਵੱਡੀ ਗੱਲ ਹੈ ਅਰੈਸਟ ਕਰਨਾ? ਪੁਲਿਸ ਦਾ ਸਭ ਕੁਝ ਕਰ ਸਕਦੀ ਹੈ।
जरा हिंदी में जवाब दीजिएगा। अभी क्या पास्टर बलजिंदर सिंह की तरफ से आपको कोई धमकी आ रही है या नहीं आ रही?
सर वही बोल रहा हूं मैं, जो धमकी है, घर वालों को डराया जा रहा है, इनको डराया जा रहा है। ये आज घर से बेघर हो गए हैं। किसी के
धमकी कौन दे रहा है? वो खुद दे रहे हैं या फिर उनकी टीम में से कुछ लोग हैं वो जो वही धमकी?
जो उनके लोग हैं, जो उनके लोग हैं, उनके जो बाहर से बुला रखे हैं, वो धमकी डराना शुरू कर दिया है खुद मेरे को कि तू पीछे हो जा, नहीं तुम्हें इल्जाम तुम्हारा बुरा होगा।
तो इस मामले में क्या पुलिस कोई कार्रवाई जो कर रही है उससे आप संतुष्ट हैं या नहीं है?
अभी तो नहीं है, बिल्कुल नहीं लग रहा हमारे को कार्रवाई कर रही है। देखो, पर्चा दर्ज करे को आज दो दिन हो गया और अरेस्ट नहीं किया इसको। अरेस्ट क्यों नहीं किया? यानी पुलिस पे पूरा ये बंदा दबाव डाल रहा है कि इन मेरे को अरेस्ट मत करो।
ਆਪਨੇ ਇੱਕ ਮੈਸੇਜ ਇਹ ਆਪਨੇ ਇੱਕ ਮੈਸੇਜ ਤੁਸੀਂ ਭਾਜੀ ਇੱਕ ਮੈਸੇਜ ਵੀ ਦਿਖਾਇਆ ਕਿ ਬਾਹਰੋਂ ਬੱਸਿਸ ਜਿਹੜੀ ਹੈ ਉਹ ਸਾਰਿਆਂ ਨੂੰ ਮੈਸੇਜ ਦੇ ਕੇ
क्या इस पर पॉलिटिकल प्रेशर है क्या इसके ऊपर?
हाँ जी,
ਬੁਲਾਇਆ ਜਾ ਰਿਹਾ ਹੈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਇਹਨਾਂ ਦੇ ਗਰੁੱਪ ਦਾ ਹੀ ਮੈਸੇਜ ਹੈ, ਮੈਂ ਦਿਖਾ ਸਕਦਾ। ਬੱਸਾਂ ਬੰਦਾ ਆਪਣੇ ਗਰੁੱਪ 'ਚ ਪਾਉਂਦਾ ਇਹ ਕਿ ਤੁਸੀਂ ਆਓ। ਇਹ ਨਹੀਂ ਦੱਸਦਾ, ਜਦੋਂ ਬੰਦੇ ਕੋਈ ਵੀ ਆਉਂਦਾ, ਚਾਹੇ ਲੇਡੀਜ਼ ਹੈ ਕੋਈ ਜੈਂਟਸ, ਉਹਨੂੰ ਦੱਸਿਆ ਨਹੀਂ ਜਾਂਦਾ ਵੀ ਤੁਸੀਂ ਇੱਥੇ ਆਓ। ਉਹਨੂੰ ਇਹ ਦੱਸਿਆ ਜਾਂਦਾ ਕਿ ਤੁਹਾਨੂੰ ਪਰਸਨਲ ਤੁਹਾਡੇ ਵਾਸਤੇ ਪਾਸਟਰ ਜੀ ਮਿਲਣਗੇ, ਤੁਹਾਨੂੰ ਪ੍ਰੇਅਰ ਕਰਨਗੇ।
आप दो स्टेटमेंट दे रहे हैं सर। आप एक कह रहे हैं कि वो ग्रुप में ये मैसेज डालते हैं और लोगों को पता नहीं होता कि वो कहाँ जा रहे हैं, किस पर्पस के लिए जा रहे हैं। अभी थोड़ी देर पहले आपने ये भी कहा कि जो लोग आ रहे हैं उनके पास वेपन्स भी हैं।
बिल्कुल है मैम, देखो ये मैसेज है।
जब लोगों को पता नहीं कि वो पर्पस के लिए जा रहे हैं तो
जो जो कुछ लोग हैं मैम, ये बोल रहा मैं कुछ लोग, ये पूरे नहीं बोल रहा कि पूरी बसें भर के हथियारों से आ रही है, ये नहीं मैं बोल रहा हूँ।
बीच में लोग होते हैं।
मैं ये बोल रहा हूँ कि कुछ लोग है इसमें होते हैं जो इसमें है और जो मैसेज या ग्रुपों में डालते हैं कि तुम्हारे को ये सब पर- तुम्हारी जो प्रेयर है, पर्सनली प्रेयर करेंगे। कौन सी पर्सनल प्रेयर है? जिस हाथ रख के प्रेयर करता है, उससे लेता है बीस हजार, तीस हजार, पैंतालीस हजार।
आप अ, क्या इसी में पहले काम करते थे इनके साथ?
नहीं नहीं, ये पास्टर है, मैं ऐदा समाज सेवा जिला प्रधान शिवसेना से हूँ मैं। ये ऐदा मेरे पास हेल्प के लिए आए। मैं जो कपूरथला वाली लड़की, उनका भी, उनके साथ भी मैं जुड़ा हूँ और इनके साथ भी, उनको भी मैं सामने मीडिया वाले में।
मेरा सवाल इनसे है मैडम, जो बजिंदर सिंह जी वो पर्सनल प्रेयर करते हैं पच्चीस हजार की, जो भी करते हैं, क्या उससे मरीज ठीक होते हैं?
कुछ के।
आप एसोसिएटेड थी ना उनसे पहले?
हाँ जी।
दस बारह साल तो आपको हो गया, आपने
दस बारह साल तो
हाँ।
जैसे बताया।
हाँ जी, हाँ, हाँ जी, हाँ जी।
हो गए हैं ना? तो अगर अभी जो चल रहा है कि वो झूठ बोलते हैं या ठगते हैं लोगों को, तो वो अभी दो सालों से तो ठग नहीं रहे होंगे, कई सालों से ठग रहे होंगे।
हाँ जी।
तो इसकी जानकारी आपको थी कि ये ठगा जा रहा है?
मेरा जो काम है वहाँ पे सिर्फ प्रार्थना करना और बच्चों को ट्रेंड करना था। वहाँ पे हर एक डिपार्टमेंट अलग अलग है।
अच्छा,
जैसे बाहर काउंटर्स लगते हैं, मेरा काउंट मेरा सिर्फ अंदर का काम है, जैसे बच्चों को ट्रेंड करना, जो जैसे कोई भी पेशेंट्स आता है, जस्ट उनकी प्रेयर्स करना मेरा वो था और मैं बच्चों को ट्रेंड करती थी।
नहीं, जो पेशेंट, मैडम का सवाल यही है कि जो पेशेंट आते थे जिनको ट्रेनिंग, वो ठीक होते थे या नहीं होते थे, जैसे हाथ रख के कुछ जादू टाइप?
हाँ जी। देखो, जो विश्वास करते खुद भी प्रेयर्स करते हैं, लोगों के जीवन में उनके विश्वास के द्वारा भी काम होता है। तो कुछ
मैडम, ट्रेन
विश्वास से
लोग ठीक होते थे, कुछ
ट्रेनिंग किस तरह की ट्रेनिंग देते थे?
कैंसर नहीं ठीक होता मैम।
हम तो जस्ट उनको बच्चों को ट्रेंड करते थे कि आपने बाइबल पढ़नी है, प्रार्थना करनी है और जो लोग आपके पास फोन कर रहे हैं कि हमारी ये समस्या, हमारे लिए प्रार्थना करो या कोई काउंसलिंग उनके लिए करनी है, जस्ट वो काउंसलिंग होती थी। और जैसे कि लोग चर्च में आते थे, उनकी काउंसलिंग करनी, बस और कुछ नहीं।
नहीं, उनका सवाल ये है कि कोई जो जैसे वो फ्रॉड किस्म की कोई एक्टिविटी थी जहाँ पे जिस तरह की उसके वीडियो सामने आए हैं, जहाँ पे वो
बजिंदर सिंह जी ने आपसे तो कहा होगा,
जैसे अपाहिज ठीक हो गया, कैंसर पेशेंट ठीक हो गया, ऐसा।
लोग बेहोश हो जाते हैं।
वो सारा वो सारा जो डिपार्टमेंट है वो बच्चे अलग है, हमारा डिपार्टमेंट अलग है।
क्या कभी बजिंदर सिंह ने आप लोगों से कहा, क्योंकि आप वहाँ पे कर्मचारी थी, आप लोगों से कभी ऐसा कहा कि मेरे पास कुछ इच्छा शक्ति है, भगवान से ऊपर से कुछ शक्ति है जिसके थ्रू मैं ठीक करता हूँ, ऐसा कुछ प्रूफ करते थे कभी?
भाई, वीडियो कॉल करो, वीडियो कॉल कर लो, वीडियो कॉल, वीडियो कॉल, सब कुछ बताना, ठीक है? लाइव में, लाइव में सब कुछ बताना, ठीक है?
कहते थे कि मेरे पास ये शक्ति है, इसकी वजह से मैं ठीक कर दूंगा?
वो वचनों से मोल्ड कर देते थे, क्योंकि देखो, काम प्रभु करता है, कोई इंसान नहीं करता। सबसे बड़ी बात तो यही चीज है कि अगर उनका फेथ भी है, जो आने वाला उसका भी फेथ होता है। तो अब तो ये चीजें थी कि वहां पे ऐसा कुछ हो ही नहीं रहा था। वहां पे जब हम आगे जाते थे, अगर आगे हम देख रहे हैं तो लड़कियों के साथ इशारेबाजी जो भी होती थी, वो चीजों से जब हम इतने ज्यादा डिस्टर्ब हो गए थे और ये लड़की का सामने आना, अभी ये चीजें इतनी ज्यादा क्लियरली सबके सामने और पूरे चर्च को पता लग रही थी कि अभी ये चीजें हो रही है, तो ये बहुत ज्यादा गलत हो रही है और वचन के इन चीजों के अलावा तो इन चीजों के साथ कोई मैच ही नहीं था ये चीजों का।
अभी जो है कुछ विक्टिम्स बाहर आई हैं, और भी लगभग कितनी महिलाएं हैं जो वहां पे पीड़ित हैं अभी बीसीएस से?
हाँ जी। हाँ जी, मैंने जो ये जो जो भी मेरे साथ ये इंसिडेंट हुआ वो एक लड़की को लेके ही हुआ था, क्योंकि अभी तक वो कभी मेरे चीजें सामने नहीं आई थी। जब ये लड़की मेरे प्रेयर टावर की थी, मेरे परिवार में वो बच्चे मेरे साथ टच में थे, उनकी सिस्टर थी जिसके कारण ये सारा जो भी वाद विवाद हुआ है।